ਖਿਦਰਾਣੇ ਦੀ ਢਾਬ live ਚੈਨਲ ਵਿੱਚ ਆਪ ਸਭ ਦਾ ਸਵਾਗਤ। ਸ੍ਰੀ ਮੁਕਤਸਰ ਸਾਹਿਬ ਵਿਖੇ ਦੋ ਹੈਵਾਨਾਂ ਨੇ ਕੀਤਾ 10 ਸਾਲ ਦੀ ਬੱਚੀ ਨਾਲ ਬਲਾਤਕਾਰ ਅਤੇ ਬੱਚੀ ਨੇ ਮੌਕੇ ਤੇ ਦਮ ਤੋੜਿਆ।
जी, 10 साल की बच्ची थी, उधर गई जंगल में, उधर दो बंदे, एक बंदा भाग गया, एक बंदा हमने पकड़ लिया उधर और उसने हमारी मार कुटाई करी। इधर भी चोट लगी है इधर, अब मुझे बहुत मारा उधर, अपना बंदा छुटा के ले गए वो। रेप किया जी, रेप।
किसके साथ रेप किया है?
लड़की बच्ची के साथ।
आपकी क्या लगती थी?
मेरी बच्ची है मेरी वो।
कितनी उम्र थी?
10 साल।
क्या मांग करते हो?
ये ऐसे आदमी को फांसी होनी चाहिए।
फांसी होनी चाहिए जी ऐसे का।
गरीब आदमी को इंसाफ मिलना चाहिए।
11 ਵਜੇ ਦੇ ਕਰੀਬ ਆ ਗਿਆ ਡੇਰਾ ਸਾਡਾ। ਸਾਡਾ ਇੱਕ ਬੱਚਾ ਲਾਪਤਾ ਹੋ ਗਿਆ। ਉਹਨੂੰ ਸਾਨੇ 2 ਘੰਟੇ ਤੱਕ ਢੂੰਡਿਆ ਇਸ ਇਲਾਕੇ ਸਾਰੇ ਦੇ ਅੰਦਰ। 2 ਘੰਟੇ ਤੱਕ ਸਾਨੂੰ ਬੱਚਾ ਬਿਲਕੁਲ ਨਹੀਂ ਮਿਲਿਆ ਕਹੀਂ, ਕੁੜੀ ਹੈ। 2 ਘੰਟੇ ਤੋਂ ਬਾਅਦ ਅਸੀਂ ਸਾਰਾ ਇਲਾਕਾ ਢੂੰਡ ਕੇ ਉਰੋਂ ਜਾ ਰਿਹਾ ਇੱਥੋਂ ਇਸ ਜਗ੍ਹਾ ਤੋਂ। ਉਰੇ ਸਾਨੇ ਆਪਣੀ ਕੁੜੀ ਦੀ ਆਵਾਜ਼ ਸੁਣੀ, ਇੱਕ ਚੀਕ ਬੜੀ ਬੇਕਾਰ, ਬੜੀ ਦਰਦ ਭਰੀ ਆਵਾਜ਼ ਉਹਦੀ ਅਚਾਨਕ ਸਾਡੇ ਕੰਨਾਂ 'ਚ ਪਹੁੰਚੀ। ਮੈਂ ਤਾਂ ਨਹੀਂ ਆ ਮੌਕੇ ਤੇ, ਮੇਰਾ ਉਸਕੋ ਕੁੜੀ ਦਾ ਪਿਓ ਸੀ ਨਾਲ ਔਰ ਰਿਸ਼ਤੇ ਅੰਦਰ ਉਹਦਾ ਇੱਕ ਹੋਰ ਭਾਈ ਹੈ, ਇੱਕ ਕੋ ਮੁੰਡੇ ਦਾ ਚਾਚਾ ਸੀ। ਤਿੰਨ ਬੰਦੇ ਸਾਡੇ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ, ਵੇਖੇ ਮੌਕੇ ਤੇ ਜਾ ਕੇ ਤਾਂ ਦੋ ਬੰਦੇ ਹੈ ਉਹ, ਇੱਕ ਬੰਦਾ ਤਾਂ ਤੁਰੰਤ ਭੱਜ ਗਿਆ, ਇੱਕ ਮੌਕੇ ਤੇ ਫੜ ਲਿਆ। ਕੁੜੀ ਬਿਲਕੁਲ ਅਲਫ ਨੰਗੀ ਸੀ, ਬੰਦਾ ਉਹਦੇ ਨਾਲ ਬਹੁਤ ਬੁਰਾ ਕੰਮ ਕਰ ਰਿਹਾ ਔਰ ਉਹਨੇ ਬਿਲਕੁਲ ਉਹਦੀ ਕਹਾਣੀ ਦੀ ਐਂਡ ਕਰ ਚਈ। ਸਾਡੇ ਉਹਨਾਂ ਦੋ ਤਿੰਨ ਬੰਦਿਆਂ ਨੇ ਉਹਨੂੰ ਫੜ ਲਿਆ, ਫੜ ਕੇ ਉਹਦੇ ਨਾਲ ਖੈਂਚ ਤਾਨ ਕਰੀ, ਉਹਨੂੰ ਉਰੇ ਰੋਡ ਤੱਕ ਲੈ ਕੇ ਆ ਗਏ। ਫਿਰ ਉਹਨਾਂ ਦੀ ਜੋ ਫੈਮਿਲੀ ਦੇ ਬੰਦੇ ਹੈ, ਇਹ ਜਿੰਨੇ ਵੀ ਬੰਦੇ ਨੇ ਇਸ ਇਲਾਕੇ ਦੇ ਅੰਦਰ, ਸਾਰੇ ਨਸ਼ੇ ਦੇ, ਚਿੱਟੇ ਦੇ, ਸਾਰੇ ਦੋ ਨੰਬਰ ਦੇ ਕੰਮ ਕਰਦੇ ਨੇ, ਨਸ਼ਾ ਕਰ ਰੱਖਿਆ ਬੇਹਿਸਾਬ। ਉਰੇ ਬੰਦੇ ਨੂੰ ਸਾਨੇ ਮੌਕੇ ਤੇ ਫੜ ਲਿਆ ਸਾਡੇ ਬੰਦਾ ਨੇ। ਉਸ ਤੋਂ ਬਾਅਦ ਉਹਨਾਂ ਦੀ ਫੈਮਿਲੀ ਦੇ ਪਰਿਵਾਰ ਦੀਆਂ ਲੇਡੀਜ਼ਾਂ, ਬੰਦੇ, 50 ਬੰਦਾ ਨੇ ਸਾਡੇ ਬੰਦਾ ਤੇ ਚੜ੍ਹਾਈ ਕਰ ਚਈ। ਸਾਡੇ ਜਿਹੜਾ ਰਿਸ਼ਤੇ ਸਾਡਾ ਬਜ਼ੁਰਗ ਆ, ਉਹਦੀ ਉਂਗਲੀ ਵੀ ਤੋੜ ਸੀ, ਚੋਟ ਲੱਗੀ ਏ। ਕੁੜੀ ਜਿਹਦੀ ਕੁੜੀ ਦਾ ਰੇਪ ਹੋਇਆ, ਉਹਦੇ ਪਿਓ ਨੂੰ ਵੀ ਬਹੁਤ ਜ਼ਿਆਦਾ ਮਾਰਿਆ ਹੈ।
ਕਿੰਨੀ ਉਮਰ ਸੀ ਬੱਚੀ?
ਕੁੜੀ ਦੀ 10 ਸਾਲ ਉਮਰ ਹੈ।